ਬੋਗਨਬੇਲੀਆ ਦੇ ਫਲਾਵਰ ਦੇਖੋ ਕਿੰਨੇ ਸੋਹਣੇ ਆਏ ਆ। ਤੇ ਆ ਮਜ਼ੇ ਨੂੰ ਲੈ ਲਓ, ਤੁਹਾਨੂੰ ਦਿਖਾਉਂਦੇ ਆ। ਇਹ ਦੋ ਕਲਰ ਹੁੰਦੇ ਆ, ਉੱਪਰੋਂ ਦੇਖੋ ਪੱਤਿਆਂ ਦੇ ਕਲਰ ਤੇ ਦੇਖੋ। ਤੇ ਮਨੀ ਪਲਾਂਟ ਵੇਲ ਚੜ੍ਹ ਗਈ ਉੱਪਰ ਨੂੰ। ਇਹ ਕੌਕਸਕੋਮ ਦੀ ਵੈਰਾਈਟੀ ਆ, ਫਲਾਵਰ ਵੀ ਇਹਦੇ ਆ ਰਹੇ ਆ। ਦੇਖਣ ਦੇਖਣ ਦੀ ਬਹੁਤ ਸੋਹਣੀ, ਪੱਤੇ ਹੀ ਫਲਾਵਰ ਵਰਗੇ ਲੱਗਦੇ ਆ। ਟਾਈਫਨ ਦੇਖੋ ਕਿੰਨਾ ਸੋਹਣਾ, ਇਹਦੇ ਵੀ ਪੱਤਿਆਂ ਦੀ ਦੇਖੋ ਦੇਖ ਕਿੰਨੀ ਸੋਹਣੀ ਆ। ਤੇ ਆ ਵੀ ਪਾਮ ਦੀ ਵੈਰਾਈਟੀ ਆ ਦੇਖੋ, ਤੇ ਆ ਵੀ, ਤੇ ਆਹ ਡੈਫਨ ਦੀ ਪ੍ਰਜਾਤੀ ਵਿੱਚੋਂ ਇਹਦੇ ਵੀ ਪੱਤੇ ਬਹੁਤ ਸੋਹਣੇ ਲੱਗਦੇ ਦੇਖਣ 'ਚ। ਇਹ ਗੁਲਾਬ ਅੰਗਰੇਜ਼ੀ ਆ, ਇਹਦੀ ਖੁਸ਼ਬੂ ਜਾਂ ਕੋਈ ਗੁਲਕੰਦ ਵਗੈਰਾ ਨਹੀਂ ਇਹਦੀ ਬਣਦੀ, ਦੇਖਣ 'ਚ ਸੋਹਣਾ ਲੱਗਦਾ। ਤੇ ਇਹਦੇ ਪੱਤੇ ਦੇਖੋ ਕਿੰਨੀ ਸ਼ੇਪ ਸੋਹਣੀ ਆ, ਵਿੱਚ ਕਿੰਨੇ ਕਲਰ ਆ ਇਹਦੇ ਵਿੱਚ। ਤੇ ਇਹ ਵੀ ਪਾਮ ਦੀ ਪ੍ਰਜਾਤੀ ਦੇ ਵਿੱਚੋਂ ਹੀ ਆ। ਤੁਸੀਂ ਦੇਖੋ ਇਹ ਫੀਨਿਕਸ ਪਾਮ ਦੇਖੋ ਕਿੰਨਾ ਸੋਹਣਾ ਲੱਗ ਰਿਹਾ, ਪਰ ਹਰਿਆ ਭਰਿਆ। ਤੇ ਇਹ ਜਿਹੜਾ ਗੁਲਾਬ ਹੈ ਨਾ, ਇਹਦੀ ਖੁਸ਼ਬੂ ਨਹੀਂ ਆਉਂਦੀ, ਉੱਦਾਂ ਫਲਾਵਰ ਦੇਖੋ ਕਿੰਨੇ ਸੋਹਣੇ ਲੱਗਦੇ ਆ ਦੇਖਣ 'ਚ। ਤੇ ਮੀ ਬੋਗਨਬੇਲੀਆ ਦੇਖੋ ਕਿੰਨੇ ਫਲਾਵਰਾਂ ਦੇ ਨਾਲ ਭਰੀ ਆ।